Morning, very very good. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਅੱਜ ਦਾ ਬਲੌਗ ਹੈਗਾ ਵਾ ਫੇਰ ਅਗੇਨ ਉਹੀ ਕੰਮ ਬਿਜਾਈ ਦਾ। ਕਣਕ ਬੀਜਣ ਚੱਲੇ ਆ, ਟਰੈਕਟਰ ਚਲਿਆ ਗਿਆ ਵਾ ਤੇ ਆਪਾਂ ਚੱਲਦੇ ਆ ਮੋਟਰਸਾਈਕਲ ਤੇ। ਰਾਹ ਦਿਖਾਉਂਦੇ ਤੁਹਾਨੂੰ ਖੇਤ ਵਾਲਾ। ਬਾਈ ਉਹਨਾਂ ਨੂੰ 2 ਕੁ 3 ਦਿਨ ਹੋ ਗਏ ਲੱਗੇ ਨੂੰ। ਰੇਤਾ ਹੀ ਰੇਤਾ ਸੀ ਰਾਹ ਤੇ। ਟਰਾਲੀ ਸੁਪਰ ਸੀਡਰ ਆਪਣਾ ਫੌਜੀ ਸਾਹਿਬ ਹੋਣੀ ਖੜੇ ਆ, ਫੌਜੀ ਸਾਹਿਬ। ਉਹ ਕਿੱਧਰ ਭਲਵਾਨ ਜੀ ਫਸਾਤੇ ਆ ਤੈਂ ਤੂਤ ਨੂੰ, ਮੈਨੂੰ ਸਮਝ ਨੀ ਲੱਗਦੀ। ਤੂਤ ਉਹਦੇ ਆਸਰੇ ਖੜਾ ਕਿ ਉਹ ਤੂਤ ਦੇ ਆਸਰੇ ਖੜਾ ਵਾ।
ਉਨੀ ਯਾਰੀ ਨਹੀਂ ਹਿਲਦੀ ਜਿੰਨਾ ਗੁਰੂ ਹਿਲਦਾ।
ਕਰਨ, ਤੂੰ 100 ਕਿੱਲਾ ਵੇਚਤਾ ਹੈਂ, ਤੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੰਨਾ ਹੱਸਿਆ ਕਿ ਦੱਸ? ਹੈਂ? ਨਹੀਂ ਹੱਸਿਆ? ਗੁਰੂ ਨੂੰ ਤਾਂ ਅੱਜ ਤੈਨੂੰ ਹਸਾਉਣ ਨੂੰ ਹੀ ਸੱਦਿਆ। ਕੰਮ ਤਾਂ ਕਰਨ ਨਹੀਂ, ਤੈਨੂੰ ਹਸਾਉਣ ਨੂੰ ਸੱਦਿਆ ਤੈਨੂੰ ਇਕੱਲੇ ਨੂੰ।
ਠੀਕ ਹੈ।
ਮੈਨੂੰ ਲੱਗਦਾ ਵੀ ਜਦ ਤਾਈਂ ਆਪਾਂ 10 ਕਿੱਲੇ ਬੀਜਣੇ ਆ, ਤੂਤ ਵੱਢ ਦੂਗਾ ਗੁਰੂ ਜਦ ਤਾਈਂ ਤਾਂ। ਅੱਧੇ, ਅੱਧੇ। ਕੀ ਹੁੰਦਾ ਤੈਨੂੰ?
ਪੂਰਾ ਬੰਦ ਕਰ ਦੇ। ਉਧਰ ਆਰੀ ਨਹੀਂ ਰੁਕਦੀ।
ਗੁਰੂ ਨੇ ਵੱਢ ਦੇਣਾ, ਤੁਸੀਂ ਜਾਣ ਕੇ ਮਜ਼ਾਕ ਕਰਦੇ ਆ, ਤੂਤ ਲਾਹ ਦੇਣਾ ਮੈਂ। ਦੁੱਖ ਲੱਗਦਾ ਇਹਦੇ, ਜ਼ੋਰ ਨਾਲ ਵੱਢ ਦੇ ਭੂਰਾ ਕਾ। ਲੋ ਜੀ, ਕੰਮ ਕਰਨ ਲੱਗੇ ਸ਼ੁਰੂ ਬਾਬੇ ਦੀ ਕਿਰਪਾ ਨਾਲ। ਤੇ ਆਪਣੇ ਕੋਲੇ ਝੋਲੀ ਥੋੜ੍ਹੀ ਜਿਹੀ ਲੇਟ ਸੀਗੀ। ਅੱਜ ਤਰੀਕ ਹੈਗੀ ਆ 29, ਸੌਰੀ 28, 28 ਨਵੰਬਰ। ਤੇ ਆਪਾਂ ਯੂਰੀਏ ਦਾ ਛਿੱਟਾ ਲਾਈ ਜਾਂਦੇ ਮੂਹਰੇ। ਤੇ ਇੱਧਰ ਕੰਮ ਸ਼ੁਰੂ ਹੋਣ ਲੱਗਿਆ ਬਾਬੇ ਦੀ ਕਿਰਪਾ ਨਾਲ। ਸਿੱਟਤੀ ਆ ਲੈਫਟ। ਬਾਬਾ ਕਰੇ ਕਿਰਪਾ।
ਸਾਈਡ ਤੇ ਵੀ ਡਿੱਗਣਾ।
ਮਹਾਰਾਜ ਭਲੀ ਕਰੇ। ਚਲਾਤੀ ਆ ਤੇ ਟਰੈਕਟਰ ਤੋਰਤਾ ਵਾ।
ਵੀ ਫਿਰਦਾ ਮੁਆਇਨਾ ਕਰਦਾ। ਆਪਾਂ ਨਿਬੇੜਦੇ ਆਂ ਆਪਦਾ ਕੰਮ, ਮੂਹਰੇ ਰੇਹ ਪਾ ਦਈਏ ਯੂਰੀਆ ਤੇ ਕੰਮ ਚੱਲਦਾ ਹੋਊਗਾ। ਉਧਰੋਂ ਸ਼ੁਰੂ ਕੀਤਾ ਵਾ, ਉਹਦੇ 'ਚ ਯੂਰੀਆ ਪਾਤਾ ਵਾ, ਇੱਧਰ ਸਿੱਟਤਾ ਤੇ ਆਹ ਇੰਨਾ ਰਹਿੰਦਾ ਹਜੇ, ਪਾ ਕੇ ਤੇ ਕੰਮ ਨਿਬੇੜਦੇ ਆਂ ਤੇ ਮਗਰ ਬਿਜਾਈ ਚੱਲੀ ਜਾਂਦੀ ਆ। ਲਓ ਜੀ, ਅੱਧੇ ਕਿੱਲੇ ਦਾ ਘੇਰਾ ਨਿਬੇੜਤਾ ਵਾ, ਇਹ ਵੀ ਕਰ ਲਿਆ ਸੈੱਟ। ਤੇ ਹੁਣ ਪਤਾ ਲੱਗ ਗਿਆ ਰੇਹ ਵੀ ਦਾ ਵੀ ਕਿੰਨਾ ਕਿੰਨਾ ਪੈਂਦਾ। ਤੇ ਹੁਣ ਇੱਧਰ ਸਾਰਾ ਇੱਕ ਘੇਰਾ ਕਰਕੇ ਸਿੱਧਾ ਤੇ ਨਿਬੇੜੀਏ ਕੰਮ। ਸਫਾਈ ਚੈੱਕ ਕਰੋ ਕਰਾਂ। ਬੰਦਿਆਂ ਨੂੰ ਤੁਰਨਾ ਵੀ ਭਾਰ ਆ। ਭਲਵਾਨ ਜੀ ਦੇ ਕੰਮ ਵੱਲੇ ਹੀ ਹੁੰਦੇ ਆ। ਕਿਉਂ?
ਖਾ ਲਾ, ਆ ਜਾ।
ਉਹ ਰੋਟੀ ਤਾਂ ਉੱਥੇ ਹੀ ਖਾਣੀ ਸੀ। ਅੱਜ ਕਰਤਾ ਸੀ ਉਹੀ ਕੰਮ।
ਢੱਕਣ ਰੱਖ ਤੇ ਡੋਲਣੀ ਦਾ ਲਾਹ ਕੇ ਸਟੈਂਡ ਤੋਂ।
ਮੈਂ ਕਿਹਾ ਰੋਟੀ ਉੱਥੇ ਹੀ ਖਾਣੀ ਸੀ।
ਪਾਪਾ ਕਹਿੰਦਾ ਉੱਥੇ ਲੈ ਜਾ।
ਉਹ ਬੰਦੇ ਦੋ ਹੋਰ ਆ ਗਏ ਮਗਰ ਤੇਰੇ, ਉਹਦੇ ਮੋਟਰਸਾਈਕਲ ਤੇ ਲੈਣ ਆ ਗਏ ਤੈਨੂੰ ਮਗਰ ਹੀ। ਉਹ ਕਹਿੰਦੇ, "ਭਲਵਾਨ ਜੀ, ਕਿੱਧਰ ਤੁਰੇ ਫਿਰਦੇ ਆ ਤੁਸੀਂ ਬਾਹਣੋ ਬਾਹਣੀ?"
ਕੌਣ ਆ?
ਕੀ ਪਤਾ ਕੌਣ ਆ, ਤੇਰੇ ਤਾਂ ਕੋਲੋਂ ਆਏ ਆ। ਸ਼ੂਟਰ ਲੱਗਦਾ ਵਾ। ਹੈਂ?
ਪਜਾਮਾ ਕਿਹੜੇ ਰੰਗ ਦਾ?
ਪਜਾਮੇ ਦੀ ਨਿਸ਼ਾਨੀ ਆ।
ਹਾਂ, ਸ਼ੂਟਰ ਆ।
ਸ਼ੂਟਰ ਹੀ ਆ, ਆਊਗਾ, ਆਊਗਾ, ਇੱਥੇ ਹੀ ਆਊ ਮੋਟਰਸਾਈਕਲ।
ਸ਼ੂਟਰ ਦੇਖ।
ਕਿਉਂ?
ਸ਼ੂਟਰ ਕੋਲੇ ਇੱਕ ਲਾਲ ਪਜਾਮਾ ਸੀ ਵਿਚਾਰੇ ਕੋਲੇ।
ਉਹਦਾ ਖਹਿੜਾ ਛੁੱਟ ਗਿਆ।
ਉਹ ਦੀਵਾਲੀ ਵਾਲੇ ਦਿਨ ਮਚਾ ਲਿਆ।
ਆਏ ਓਏ ਰੱਬਾ, ਆਏ ਓਏ ਰੱਬਾ।
ਬੜਾ ਸੋਹਣਾ ਕਾਲਾ ਪਾਇਆ।
ਹੁਣ ਇਹ ਵੀ ਉਦੋਂ ਪਾਟੇ ਤੋਂ ਹੀ ਲਾਹੁਣਾ।
ਦੀਵਾਲੀ ਵਾਲੇ ਦਿਨ ਮਚਾ ਲਿਆ ਇਹਨੇ ਯਾਰ।
ਕਰਨ, ਇਹ ਵੀ ਪਾਟੇ ਤੋਂ ਹੀ ਲਾਹੁਣਾ ਵਾ ਹੁਣ।
ਮੇਰੇ ਮਗਰ ਹੀ ਉਹ ਆ ਗਿਆ ਮੋਟਰਸਾਈਕਲ ਤੇ।
ਤੇਰਾ ਬੁਲਟ ਬਾਹਲਾ ਤਕੜਾ ਵਾ, ਉਹ ਨਹੀਂ ਮੋਟਰਸਾਈਕਲ ਆ ਸਕਦਾ। ਉਹ ਦੇਖ, ਕਿਉਂ?
ਓ ਸ਼ੂਟਰ!
ਮਗਰ ਕੌਣ ਆ, ਏਕਮ? ਬੰਦੇ ਦੋ ਹੋਰ ਆ ਗਏ ਬਿਜਾਈ ਕਰਾਉਣ। ਕਿਉਂ ਗੁਰੂ? ਹੈਂ? ਬੰਦੇ ਤਾਂ ਸਾਨੂੰ ਚਾਹੀਦੇ ਆ ਅੱਗੇ ਹੀ।
ਕਿਉਂ? ਇਹ ਤੇਰੇ ਬੁਲਟ ਨੂੰ ਵੀ ਪਿੱਛੇ ਛੱਡ ਗਏ।
ਆ ਸ਼ੂਟਰ।
ਇਹ ਸ਼ੂਟਰ ਦਾ ਪਲੈਟੀਨਾ, ਭਲਵਾਨ ਦੇ ਬੁਲਟ ਨੂੰ ਮਗਰ ਛੱਡ ਗਿਆ, ਨੇੜੇ ਹੀ ਆਊ ਐਨ ਕੋਲੇ। ਹੈਂ?
ਤੁਰ ਕੇ ਨਹੀਂ ਜਾਣਾ।
ਹੈਂ? ਓਏ ਤੁਰ ਕੇ ਇਹੀ ਤੁਰਦੇ ਨਹੀਂ, ਤੈਨੂੰ ਪਤਾ ਨਹੀਂ ਸਾਡੇ ਭੈਣ ਦੇ ਕੇਸ ਲੱਗੇ ਅਮਰੀਕਾ ਦੇ। ਹੈ ਕਮਾ? ਕੀ ਆ ਜਾ। ਮੈਂ ਤੂੰ ਦੱਸਦਾ ਨਹੀਂ ਕਿ ਸਾਡੇ ਕੇਸ ਅਮਰੀਕਾ ਦੇ ਲੱਗੇ ਆ, ਅਸੀਂ ਤੁਰਦੇ ਆ, ਅਸੀਂ ਪੱਕੇ ਅਮਰੀਕਾ ਵਾਲੇ ਆ ਅਸੀਂ। ਟਰੰਪ ਭਲਾ ਨਾ ਸੱਦੇ ਸਾਨੂੰ, ਟਰੰਪ ਭਲਾ ਨਾ ਸੱਦੇ, ਫੀਲਿੰਗ ਪੂਰੀ ਆ ਸਾਡੀ। ਹੈਂ? ਹੋਰ ਫਿਰ ਏਕਮ?
ਬਸ ਵਧੀਆ ਬਾਈ, ਤੁਸੀਂ ਦੱਸੋ।
ਗੁਰੂ ਬਹਿ ਗਿਆ ਟਰੈਕਟਰ ਤੇ।
ऐसे तो काम हो गया।
ਫੌਜੀ ਨੂੰ ਲਾਹ ਤਾ ਥੱਲੇ, ਕਹਿੰਦਾ ਮੇਰੀ ਵੀਡੀਓ ਬਣਾ ਕਰਾਂ ਛੇ ਦਿਨ। ਟਰੈਕਟਰ ਮੈਂ ਚਲਾਉਣਾ, ਕਹਿੰਦਾ ਵੀਡੀਓ ਪਾਉਣੀ ਐ, ਰੀਲ ਬਣਾ ਮੇਰੀ। ਕਣਕ ਬੀਜਦਾ ਲੈਫਟ ਚੱਕ ਕੇ, ਫੌਜੀ ਵੀ ਹੱਸੀ ਜਾਂਦਾ ਉਧਰ।
हैं, चलो उसको दवाई ला लेने दो गट्टू को।
हाँ जी, बिजाई हो जाएगा आज कि नहीं?
आज थोड़ा नहीं होगा।
क्यों? अरे अभी कितना, 1 बजा अभी। तो होगा नहीं?
तब तो हो जाना चाहिए, आज थोड़ा बहुत बचेगा।
थोड़ा बच जाएगा, है ना?
हाँ। कल आना पड़ेगा।
कल आना पड़ेगा, कल भी आना पड़ेगा।
हाँ।
खेत में बिजाई करने आसाराम बोल रहा है। क्यों आसाराम?
हाँ जी, हाँ।
अभी क्या करने लगा?
जा रहा हूँ मिलाने।
हाँ।
दाना।
दाना मिलाने, दाना दवाई मिलाने जा रहा है अभी आसाराम।
वीडियो बना रहे।
ਗੁਰੂ ਲਈ ਜਾਂਦਾ ਉਹਦਾ ਬਿਸਤਰਾ ਨਾਲ ਹੀ। ਪੈ ਜਾਣਾ ਇਹਨੇ ਫੇਰ। ਸੁੱਤਾ ਪਿਆ ਉੱਠਿਆ ਹੁਣ। ਬੰਦੇ ਸਾਡੇ ਉੱਥੇ ਪੰਗੇ ਲੈਣ ਨੂੰ ਮਸ਼ੀਨ ਰਹਿੰਦੀ ਆ। ਯੂਰੀਆ ਕਹਿੰਦਾ ਲੈ ਮੈਂ ਖਿਲਾਰ ਦਿੰਦਾ ਟਰੈਕਟਰ ਦੇ ਮੂਹਰੇ ਬਹਿ ਕੇ। ਲਓ ਜੀ, ਬਿਜਾਈ ਹੋਈ ਜਾਂਦੀ ਆ ਆਪਣੀ ਵਧੀਆ, ਬਾਬੇ ਦੀ ਕਿਰਪਾ ਨਾਲ। ਜਲ ਪਾਣੀ ਛਕ ਲਿਆ ਵਾ। ਬੱਚਾ ਪਾਰਟੀ ਵੀ ਆ ਗਈ ਆ। ਕਸ਼ਮੀਤ, ਕਿੱਥੋਂ ਆਇਆ ਨੂੰ? ਹੈਂ? ਕਿੱਥੇ ਗਿਆ ਸੀਗਾ?
ਕਣਕ ਦੇਖਣ।
ਕੀ ਕਰਦਾ ਤੂੰ ਇੱਥੇ? ਹੈਂ? ਮਿੱਟੀ? ਹਾਂ, ਮਿੱਟੀ ਤਾਂ ਹੈਗੀ ਆ, ਤੂੰ ਕੀ ਕਰਨ ਆਇਆ ਖੇਤ? ਹੈਂ? ਕੀ ਕਰਨ ਆਇਆ ਵਾਂ? ਚੱਲੀਏ ਘਰ ਨੂੰ ਹੁਣ? ਨਾ ਕਿਉਂ? ਆ ਜਾ ਚੱਲੀਏ, ਮੈਂ ਚੱਲਿਆ ਘਰ ਨੂੰ ਹੁਣ। ਮਿੱਟੀ ਨਹੀਂ, ਆ ਜਾ ਚੱਲੀਏ, ਆ ਜਾ। ਉਹ ਬਾਬਾ ਸੱਦਦਾ ਉਹ ਤੇ, ਆ ਚੱਲੀਏ, ਆ ਜਾ, ਆ ਜਾ। ਲੈ ਓਏ, ਰਿਫਰੈਸ਼ਮੈਂਟ ਲਿਆਂਦੀ ਤੁਹਾਡੇ ਲਈ, ਰਿਫਰੈਸ਼ਮੈਂਟ ਲਿਆਂਦੀ ਤੁਹਾਡੇ ਲਈ। ਤੱਤੀ ਹੋ ਜਾਣੀ ਆ।
ਫੌਜੀ ਨੂੰ ਹਿੱਲ ਫੜਾਇਆ ਮੈਂ। ਫੌਜੀ ਨੂੰ ਕਰੀਏ ਹਿੱਲ ਤੇ ਫੌਜੀ ਦੇ ਟਰੈਕਟਰ ਨਾਲ ਦੀ ਹਿੱਲ। ਓਏ ਫੌਜੀਆ, ਓਏ ਫੌਜੀਆ, ਆ ਖਿੜ ਗਿਆ, ਆ ਖਿੜ ਗਿਆ, ਆ ਖਿੜ ਗਿਆ ਹਿੱਲ ਦੇਖ ਕੇ, ਆ ਖਿੜ ਗਿਆ। ਰੂਪਾ ਪਹਿਲਵਾਨ ਘੋੜਾ ਲਿਆਇਆ, ਘੋੜਾ ਅੜਦਾ ਵਾ ਤੇ ਜਵਾਕ ਨਾਲ ਲੜੀ ਜਾਂਦਾ ਆਪਦੇ ਨਾਲ, ਕਹਿੰਦਾ ਤੂੰ ਰੋਕਦਾ ਵਾ। ਕਰਨੇ ਛੇਤੀ ਕਰ, ਦਿਨ ਤਾਂ ਗਿਆ।
ਆਪਾਂ ਵੀ ਗਏ।
ਆਪਾਂ ਨਹੀਂ ਨਾ ਜਾਣਾ ਹਜੇ, ਆਪਾਂ ਕੰਮ ਨਿਬੇੜ ਕੇ ਜਾਣਾ ਵਾ। ਦਿਨ ਤਾਂ ਛਿਪ ਗਿਆ, ਮਾਲ ਵਾਲੇ ਮੁੜ ਚੱਲੇ ਘਰ ਨੂੰ।
ਲਿਆਂਦਾ ਫਿਰ ਟਰੈਕਟਰ?
ਇਹ ਫੌਜੀ ਦਾ।
ਅੱਛਾ, ਫੌਜੀ ਦਾ, ਠੀਕ ਆ।
ਫੌਜੀ ਵੀ ਆਪਣਾ, ਟਰੈਕਟਰ ਵੀ ਆਪਣਾ।
ਫੌਜੀ ਦਾ ਹੈਗਾ ਹੀ।
ਕਿਉਂ ਫੌਜੀਆ? ਫੌਜੀ ਵੀ ਦੋ ਹੀ ਹੋਏ ਆ ਕਹਿੰਦਾ। ਹੈਂ? ਇੱਕ ਬੱਡੂ ਵਾਲਾ ਗਿਆ, ਇੱਕ ਸਵੱਦੀ ਵਾਲਾ।
ਬਾਅਦ ਚ ਭਰਤੀ ਹੋਣੀ ਬੰਦ ਹੋ ਗਈ। ਫੌਜੀ, ਟਰੱਕ ਥੱਲੇ ਖੜ ਜਾ, ਬੀਜ ਵੀ ਪਾਈ ਲੈਣ ਦੇ।
ਦੇਖੀ, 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 ਦੇਖੀ। ਹੋ ਗਿਆ ਸੀ ਕੰਮ। ਹਾਂਜੀ, ਨਿਬੜ ਗਿਆ ਕੰਮ ਬਿਜਾਈ ਦਾ। ਕੱਲ੍ਹ ਰਹਿ ਗਿਆ ਸੀਗਾ ਤੇ ਅੱਜ ਨਿਬੇੜਤਾ ਸਾਰਾ। ਬਾਬੇ ਦੀ ਕਿਰਪਾ ਨਾਲ ਬਿਜਾਈ ਵਾਲਾ ਕੰਮ ਹੋ ਗਿਆ ਫਤਿਹ। ਓਕੇ ਰਿਪੋਰਟ। ਧੰਨਵਾਦ।